ਅੱਜ ਦੇ ਵਲੌਗ ਵਿੱਚ ਜੀ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਸਾਇਰਨ। ਇਹ ਆਪਣੇ ਮੇਰੇ ਪਾਪਾ ਦੇ ਜ਼ਮਾਨੇ ਦਾ ਇੱਕ ਵਧੀਆ ਜਿਹਾ ਸਾਇਰਨ ਹੈ। ਹੁਣ ਜੀ ਆਹ ਸਾਇਰਨ 1990 ਤੋਂ 95 ਤੱਕ ਚੱਲ ਰਿਹਾ ਸੀਗਾ ਜੀ। ਇਹਨੂੰ ਬਣਾਉਣ ਵਾਸਤੇ 3 ਮੀਟਰ ਰੱਸੀ, ਇੱਕ ਖਾਲੀ 100 ml ਦਾ ਟੀਨ ਦਾ ਡੱਬਾ ਚਾਹੀਦਾ ਜੀ। ਇਹਦੇ ਵਿੱਚ ਪਹਿਲਾਂ ਇੱਥੇ ਦੋ ਸੁਰਾਖ ਕਰਕੇ ਇੱਥੇ ਆਪਾਂ ਨੇ ਰੱਸੀ ਨੂੰ ਬੰਨ੍ਹ ਕੇ ਐਦਾਂ ਕਰਨਾ ਹੈ। ਡੱਬੇ ਦੇ ਸੈਂਟਰ ਵਿੱਚ ਸੁਰਾਖ ਕਰਨਾ ਹੈ ਜੀ। ਇਹਦੇ ਵਿੱਚ ਇੱਕ ਤੁਹਾਨੂੰ ਕਿੱਲ ਦਿਖੂਗੀ, ਉਹ ਇਹਦੇ ਵਿੱਚ ਪਾਈ ਹੋਈ ਹੈ ਅਸੀਂ। ਤੇ ਫਿਰ ਇੱਥੋਂ ਦੀ ਰੱਸੀ ਕੱਟ ਕੇ ਅਸੀਂ ਡੱਬੇ ਦੇ ਉੱਤੇ ਰੱਸੀ ਪਾਈ ਹੈ ਜੀ। ਫਿਰ ਅਸੀਂ ਇੱਥੇ ਇਹਨਾਂ ਘੁਮਾ ਕੇ ਜੀ, ਫਿਰ ਅਸੀਂ ਇਹਦੇ ਨਾਲ ਬੰਨ੍ਹਿਆ ਹੈ ਜੀ। ਜੀ, ਇਹਦੇ ਉੱਤੇ ਆਪਾਂ ਨੇ ਰੱਸੀ ਦੇ ਉੱਤੇ ਥੋੜ੍ਹਾ ਜਿਹਾ ਪਾਣੀ ਵੀ ਲਗਾਵਾਂਗੇ, ਜਿਹਦੇ ਨਾਲ ਸਾਇਰਨ ਆਵਾਜ਼ ਆਏਗੀ। ਅੱਜ ਅਸੀਂ ਪੁਰਾਣੀਆਂ ਯਾਦਾਂ ਤਾਜ਼ਾ ਕੀਤੀਆਂ। ਹੁਣ ਤੁਹਾਨੂੰ ਇਹ ਸਾਦਾ ਸਾਇਰਨ ਕਿਵੇਂ ਲੱਗਿਆ ਜੀ? ਹੁਣ ਤੁਸੀਂ ਵੀ ਇਹਨੂੰ ਬਣਾਉਣਾ ਹੈ ਤੇ ਆਪਣੇ ਸਾਈਕਲ ਵਿੱਚ ਲਗਾ ਕੇ ਚਲਾਉਣਾ ਹੈ। ਤੁਸੀਂ ਇੱਕ ਗੱਲ ਬੋਲਦੇ ਹੁੰਦੇ ਹੋ ਹਮੇਸ਼ਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਵੀ ਜ਼ਰੂਰ ਕਰਨਾ। ਅੱਜ ਦੀ ਵੀਡੀਓ ਇੱਥੇ ਤੱਕ ਸੀਗੀ ਜੀ। ਹੁਣ ਅਸੀਂ ਤੁਹਾਨੂੰ ਇਹਨੂੰ ਚਲਾ ਕੇ ਦਿਖਾਉਂਦੇ ਹਾਂ। ਛੇਤੀ ਛੇਤੀ ਅਸੀਂ ਜਾਂਦੇ ਹੁਣ ਰੋਡ ਤੇ।